ਮਾਨੂੰ ਮੈਂ ਕਿਹਾ ਸੀਗਾ ਵੀ ਤੁਹਾਡੇ ਕੁੜੀਆਂ ਨੂੰ ਬੋਲਣ ਦੀ ਆਗਿਆ ਉਹ ਕਹਿੰਦੇ ਨਹੀਂ ਵੀ ਇਹਨਾਂ ਦਾ ਕੰਮ ਹੀ ਇਹ ਹੈ ਇਹਨਾਂ ਨੇ ਇੱਥੇ ਹੀ ਕਹਿਣਾ ਤੁਹਾਨੂੰ ਉਹ ਵੀ ਕਿਹੜੀ ਕੰਪਨੀ ਸੀ ਕੀ ਸੀ ਉਹ ਉਹ ਫਰਾਂਸ ਸੀ ਟੂਰ ਫਰਾਂਸ ਹਾਂਜੀ ਕਿੱਥੇ ਆ ਜੀ ਇਹ ਇਹ ਚੀਮਾ ਬਾਜ਼ਾਰ ਚ ਹੈ ਮਰ ਰਵਿਦਾਸ ਤੋਂ ਹੈ ਹੈਲੋ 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 ਹਾਂਜੀ ਹਾਂਜੀ ਮੈਂ ਤਾਂ ਪਹੁੰਚੇ ਨਹੀਂ ਅੱਜ ਦੀ ਜੀ ਉਹ ਕਹਿੰਦੇ ਸੀ ਕਿ ਮੈਂ ਆਪ ਹੀ ਗੱਲ ਕਰੂੰਗਾ ਮੇਰਾ ਮਾਲਕ ਜਿਹੜਾ ਗੱਲ ਗੱਲ ਮੈਨੂੰ ਕੀੜੀ ਕਰਨੀ ਆ ਉਹਨਾਂ ਨੇ ਪੈਸੇ ਦੋ ਤੁਸੀਂ ਜਿਹੜੇ ਸਾਡੇ ਆ ਬਸ ਗੱਲ ਖਤਮ ਕਰੋ ਜਿਹੜੀ ਗੱਲ ਕਰਨੀ ਹੋ ਕਿ ਬਾਕਰ ਬਰੀ ਜਾਵੇ ਠੀਕ ਹੈ ਕੋਈ ਗੱਲ ਨਹੀਂ ਜਦੋਂ ਆਉਂਦੇ ਤਾਂ ਫੇਰ ਮਾਣ ਨੂੰ ਕਹਿ ਦਿੰਨੀ ਹੈ ਉਹ ਗੱਲ ਹਾਂਜੀ ਕਹਿ ਦਿਓ ਉਹਨਾਂ ਨੂੰ ਠੀਕ ਹੈ ਮੈਨੂੰ ਵਿਆਜ ਆ ਇਹ ਗੱਲ ਯਾਦ ਰੱਖਿਓ ਕੱਲ੍ਹ ਤੁਹ ਐਤਵਾਰਿਆ ਪਰਸ ਨੂੰ ਸਾਨੂੰ ਵਿਆਜ ਚਾਹੀਦਾ ਠੀਕ ਹੈ ਹਾਂਜੀ ਮੈਂ ਫਾਈਲ ਖਰਚਾ ਨਹੀਂ ਲੈਣਾ ਪਰ ਹੁਣ ਉਹ ਮੈਨੂੰ ਅਸੀਂ ਆਪ ਹੀ ਲੈ ਲਾਂ ਦੇ ਕੋਈ ਨਹੀਂ ਠੀਕ ਉਹ ਕਿੱਦਾਂ ਲੈਣਾ ਸੀ ਕਿੱਦਾਂ ਹੀ ਸਾਨੂੰ ਪਤਾ ਵੀ ਮੈਂ ਤੁਸੀਂ ਆਪ ਦੇਖੋ ਵੀ ਬੇ ਇਨਾ ਵਿਆਜ ਪਤਾ ਨਹੀਂ ਕਿੱਦਾਂ ਭਾਰਤੀ 6 ਮਹੀਨੇ ਮੇਰਾ ਘਰ ਵਾਲਾ ਬਿੱਲ ਆ ਰਿਹਾ ਮੈਂ ਇਧਰ ਉਧਰ ਫੜ ਕੇ ਪੈਸੇ ਦਿੰਦੀ ਰਹੀ ਇਹਨਾਂ ਨੂੰ ਇਹ ਫੇਰ ਵੀ ਉੱਪਰੋਂ ਵੀ ਮੇਰੇ ਤੋਂ ਪੈਸੇ ਮੰਗਦੇ ਇਹਦਾਜ਼ਾ ਪਹਿਲਾਂ ਉਹ ਵਿਆਸ ਕਹਿੰਦਾ ਸੀ ਹੁਣ ਉਹ ਕਹਿ ਦਿੰਦਾ ਵੀ ਨਹੀਂ ਮੈਂ ਮਕਸੂਦਾ ਰਹਿਣਾ ਫਾਈਲ ਕਰਚਾ ਫੇ ਦੁਬਾਰਾ ਦਿੱਤਾ ਉਹਨਾਂ ਨੂੰ 12000 ਰੁਪਏ 6 ਮਹੀਨੇ ਬਾਅਦ ਹਾਂਜੀ 6 ਮਹੀਨੇ ਬਾਅਦ ਠੀਕ ਹੈ ਤਾਂ ਤੁਸੀਂ ਪੁੱਛਿਆ ਨਹੀਂ ਵੀ 6 ਮਹੀਨੇ ਬਾਅਦ ਵਿੱਚ ਫਾਈਲ ਐਕਸਪਾਇਰ ਹੋ ਗਈ ਜਾਂ ਫਾਈਲ ਪੁਰਾਣੀ ਹੈ ਕਿ ਫਾਈਲ ਤਾਂ ਉੱਥੇ ਦੀ ਉੱਥੇ ਹੀ ਆ ਉਹ ਕਹਿੰਦੇ ਨਹੀਂ ਅਸੀਂ ਜਿਹਨਾਂ ਨੂੰ ਅਸੀਂ ਪੈਸੇ ਲੈ ਕੇ ਦਿੰਨੇ ਆ ਉਹ ਸਾਨੂੰ ਕਹਿੰਦੇ ਨਹੀਂ ਰੀਨਿਊ ਕਰੋ ਤੇ ਫੋਇਲ ਖਰਚਾ ਦੁਬਾਰਾ ਲੈਣਾ ਹੀ ਲੈਣਾ ਗੱਲ ਨਾ ਪਹਿਲਾਂ ਹੀ ਕਰਨੀ ਚਾਹੀਦੀ ਸੀ ਮੇਰੇ ਹਿਸਾਬ ਨਾਲ ਉਹਨਾਂ ਦੇ ਨਾਲ ਜਿਹੜਾ ਤੁਸੀਂ ਅੱਜ ਮੀਡੀਆ ਦੇ ਸਾਹਮਣੇ ਆ ਰਹੇ ਹੋ ਨਾ ਲੱਖ ਰੁਪਏ ਉਹਨਾਂ ਨੂੰ ਇੰਨੇ ਪਰੇਸ਼ਾਨ ਉਹ ਕਰਦੇ ਕਦੀ ਸਾਡੇ ਘਰੇ ਮੁੰਡੇ ਘਲਦੇ ਨਹੀਂ ਤੁਸੀਂ ਤਾਲਾ ਖੋਲ੍ਹਿਆ ਸੀ ਅੰਦਰ ਬਹਿਣਾ ਆ ਅਸੀਂ ਜਾ ਕਰਨਾ ਆ ਮੇਰੀਆਂ ਦੋ ਛੋਟੀਆਂ ਛੋਟੀਆਂ ਕੁੜੀਆਂ ਜੇ ਕੱਲ ਨੂੰ ਸਾਨੂੰ ਕੋਈ ਵੀ ਗੱਲ ਬਾਤ ਹੁੰਦੀ ਹੈ ਤੇ ਜਿੰਮੇਵਾਰ ਹੈਣਾ ਇਸ ਚੀਜ਼ ਦੇ ਫਿਰ ਸਾਡੇ ਸੱਜਣ ਹੋਰ ਵੀ ਹੈਗੇ ਜਿਨ੍ਹਾਂ ਨੇ ਛੋਟੇ ਛੋਟੇ ਲੋਨ ਲਏ ਕਿਸੇ ਨੂੰ 10 ਦਾ ਲਿਆ ਕਿਸੇ ਨੂੰ 20 ਦਾ ਲਿਆ ਉਹਨਾਂ ਨੂੰ ਬੜੇ ਤੰਗ ਕਰਦੇ ਆ ਕਿਉਂਕਿ ਬਹੁਤਿਆਂ ਦੇ ਵਿੱਚ ਤਾਂ ਮੈਂ ਵੀ ਅੱਗੇ ਗਵਾਈਆਂ ਪਾਉਂਦਾ ਰਿਆਂ ਲੋਕਾਂ ਨੂੰ ਮੇਰੇ ਕੁਝ ਪਿੰਡ ਦੇ ਸੀ ਕੋ ਸੱਜਣ ਸੀ ਉਹਨਾਂ ਨੂੰ ਵਿਆਜੀ ਵੇਲੇ ਸਿਰ ਓਨਲੀ ਮੇਰੀਆਂ ਆਪਣੀਆਂ ਗਵਾਈਆਂ ਪਈਆਂ ਹੋਈਆਂ ਪਰ ਮੈਂ ਇੱਕ ਜਦੋਂ ਵੀ ਤੁਹਾਡੇ ਘਰੇ ਕਿਸੇ ਵੀ ਏਜੰਸੀ ਦਾ ਕਿਸੇ ਵੀ ਬੈਂਕ ਦਾ ਬੈਂਕ ਪ੍ਰਾਈਵੇਟ ਹੈ ਜਾਂ ਸਰਕਾਰੀ ਹੈ ਤੁਹਾਡੇ ਘਰੇ ਕੋਈ ਵੀ ਕਰੰਦਾ ਆਉਂਦਾ ਪਹਿਲਾਂ ਉਹਦਾ ਆਈਡੀ ਕਾਰਡ ਚੈੱਕ ਕਰੋ ਫਿਰ ਉਹਦਾ ਅਥਾਰਟੀ ਲੈਟਰ ਚੈੱਕ ਕਰੋ ਵੀ ਕਿਹੜੇ ਅਧਿਕਾਰੀ ਨੇ ਕਿਹੜੀ ਏਜੰਸੀ ਨੇ ਉਹਨੂੰ ਭੇਜਿਆ ਆ ਅਗਰ ਉਹਦੇ ਕੋਲ ਦੋ ਤਿੰਨ ਚੀਜ਼ਾਂ ਹੈਗੀਆਂ ਤੇ ਉਹਨੂੰ ਅੰਦਰ ਬੰਨ੍ਹ ਲੋ ਨਹੀਂ ਫੜ ਕੇ ਬਾਹਰ ਲੋ ਤੇ ਪੁਲਿਸ ਨੂੰ ਸੱਦ ਕੇ ਤਾਂ ਉਹਨਾਂ ਦੇ ਹਵਾਲੇ ਕਰ ਦਿਓ ਇਹ ਗੱਲ ਸਾਰੇ ਮੇਰੇ ਵੀਰ ਨੋਟ ਕਰਨ ਜਿਹੜੇ ਵੀ ਇਹਨਾਂ ਇਹਾਂ ਜੀਆਂ ਏਜੰਸੀਆਂ ਤੋਂ ਕੋਈ ਦੁੱਖ ਆ ਦੋਸਤੋ ਤੁਸੀਂ ਦੇਖਦੇ ਹੋ ਅਕਸਰੀ ਖਾਸ ਕਰ ਛੋਟੇ ਕਸਬਿਆਂ ਦੇ ਵਿੱਚ ਜਾਂ ਛੋਟੇ ਸ਼ਹਿਰਾਂ ਦੇ ਵਿੱਚ ਅੱਜ ਕੱਲ ਇੱਕ ਨਵਾਂ ਟ੍ਰੈਂਡ ਚੱਲਿਆ ਜਿਹੜਾ ਫਾਈਨੈਂਸ ਦਾ ਕੁਝ ਛੋਟੇ-ਛੋਟੇ ਕੰਪਨੀਆਂ ਕਹਿ ਸਕਦੇ ਜਾਂ ਜਾਂ ਛੋਟੀਆਂ ਫਾਈਨੈਂਸ ਕੰਪਨੀਆਂ ਕਹਿ ਸਕਦੇ ਆ ਉਹ ਡੇਲੀ ਬੇਸਿਸ ਤੇ ਵੀ ਵਿਆਜ ਹੀ ਪੈਸੇ ਦਿੰਦੇ ਆ ਤੇ ਮੰਥਲੀ ਦੇ ਵਿਆਜ ਨਾਲ ਵੀ ਦਿੰਦੇ ਆ ਇਹੋ ਜਿਹੀ ਇੱਕ ਮੈਟਰ ਸਾਡੇ ਨਾਲ ਸਾਡੇ ਨਾਲ ਮੈਡਮ ਬੈਠੇ ਆ ਪਿੰਡ ਚੀਮਾ ਤੋਂ ਇਹਨਾਂ ਨਾਲ ਹੋਇਆ ਵੀ ਇੱਕ ਇਹਨਾਂ ਨੇ ਕੋਈ 8-10 ਮਹੀਨੇ ਪਹਿਲਾਂ ਕਿਸੇ ਫਾਈਨੈਂਸ ਕੰਪਨੀ ਤੋਂ ਨੂਰਮੈਲ ਦੀ ਕੋਈ ਕੰਪਨੀ ਸੀ ਇਹ ਦੱਸੂਗੇ ਵੀ ਕਿਹੜੇ ਉਹਦੇ ਓਨਰ ਸੀ ਉਹਨਾਂ ਤੋਂ ਪੈਸੇ ਲਏ ਸੀ ਤੇ ਉਹਨਾਂ ਨੇ ਹਾਲਾਂਕਿ ਵਿਆਜ ਵੀ ਦੇ ਰਹੇ ਆ ਫਾਈਲ ਚਾਰਜਸ ਵੀ ਦੇ ਰਹੇ ਆ ਫਿਰ ਵੀ ਇਹਨਾਂ ਨੂੰ ਇਹਨਾਂ ਦਾ ਕਹਿਣਾ ਵੀ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਮੈਡਮ ਪਹਿਲਾਂ ਤਾਂ ਆਪਣਾ ਨਾਂ ਦੱਸੋ ਜੀ ਸੁਮਨ ਜੀ ਮੇਰਾ ਨਾਮ ਸੁਮਨ ਜੀ ਸੁਮਨ ਜੀ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ ਚੀਮਕਲਾ ਦੇ ਰਹਿਣ ਚੀਮਕਲਾ ਤੇ ਹੁਣ ਸਾਨੂੰ ਦੱਸੋ ਵੀ ਤੁਹਾਡੀ ਜਿਹੜੀ ਸ਼ਿਕਾਇਤ ਆ ਜਿਹੜਾ ਤੁਹਾਨੂੰ ਮੀਡੀਆ ਦੇ ਸਾਹਮਣੇ ਆਉਣਾ ਪੈ ਰਿਹਾ ਕਿਉਂ ਆਉਣਾ ਪੈ ਰਿਹਾ ਅੱਜ ਤੋਂ 8 ਮਹੀਨੇ ਪਹਿਲਾਂ ਮੇਰਾ ਘਰ ਵਾਲਾ ਬਾਹਰ ਗਿਆ ਸੀ ਦੇਸ਼ੀਆ ਚ ਹਾਂਜੀ ਉਹਨਾਂ ਨੂੰ 6 ਮਹੀਨੇ ਉੱਥੇ ਕੰਮ ਨਹੀਂ ਲੱਗਾ ਤੇ 2 ਮਹੀਨੇ ਹੋ ਗਏ ਉਹਨਾਂ ਨੂੰ ਕੰਮ ਤੇ ਲੱਗਿਆ ਉਹਨੂੰ ਤੇ ਇਹਨਾਂ ਨੂੰ ਇਹ ਵਿਆਜ ਪੂਰਾ ਕਰ ਕਰਾ ਸੀ ਦਿੰਦੇ ਰਹੇ 13000 ਹਰੇਕ ਮਹੀਨੇ ਦੇ ਨਾਲ ਤੇ 6 ਮਹੀਨੇ ਬਾਅਦ ਇਹਨਾਂ ਨੇ ਸਾਡੇ ਕੋਲ ਫਾਈਲ ਖੜਾ ਅੱਛਾ ਪਹਿਲਾਂ ਇਹ ਦੱਸੋ ਵੀ ਕਿਹੜੀ ਕੰਪਨੀ ਸੀ ਕੀ ਸੀ ਉਹ ਟੂਰ ਫਾਈਨਾਂਸ ਕਿੱਥੇ ਆ ਜੀ ਇਹ ਇਹ ਚੀਮਾ ਬਾਜ਼ਾਰ ਚ ਹੈ ወ ਰਵਿਦਾਸ ਚੌਕ ਨੂਰ ਮਹਿਲ ਹਾਂਜੀ ਨੂਰ ਮਹਿਲ ਠੀਕ ਹੈ ਜੀ ਹੁਣ ਤੁਸੀਂ ਇਹ ਦੱਸੋ ਵੀ ਜਦੋਂ ਤੁਸੀਂ ਕਹਿੰਦੇ ਆ ਵੀ ਤੁਹਾਡੇ ਘਰ ਵਾਲੇ ਬਾਹਰ ਗਏ ਸੀ ਤੁਸੀਂ ਇਹਨਾਂ ਤੋਂ ਪੈਸੇ ਲੈੇ ਸੀ ਹਾਂਜੀ ਕਿੰਨੇ ਪੈਸੇ ਲੈੇ ਸੀ ਅਸੀਂ 1.20 ਲਿਆ ਸੀ ਇਹਨਾਂ ਤੋਂ 1,20,000 ਹਾਂਜੀ ਠੀਕ ਹੈ ਇਹਨਾਂ ਨੇ 12,000 ਵਿੱਚੋਂ ਫਾਈਲ ਖਰਚਾ ਕੱਟ ਕੇ ਤੇ 1,800 ਮੇਰੇ ਦੇਰ ਦੇ ਅਕਾਊਂਟ ਵਿੱਚ ਪਾਇਆ ਹੈਗਾ ਫਾਈਲ ਕਰ ਚਾਹਉਣੀ ਪਹਿਲਾਂ ਕੱਟ ਲਿਆ ਤੇ ਕੀ ਇਹਨਾਂ ਨੇ ਕੀ ਕਿਹਾ ਸੀ ਤੁਹਾਨੂੰ 1,20,000 ਦਾ ਕਿੰਨਾ ਵਿਆਜ ਦੇਣਾ ਪੈਣਾ ਮੈਂ ਨੇ 2% ਤੇ ਗੱਲ ਕੀਤੀ ਸੀ ਮੁੜ ਕੇ ਇਹਨਾਂ ਨੇ 10% ਤੱਕ ਸਾਨੂੰ ਲਾਇਆ ਹੁਣ ਕਿੰਨਾ ਵਿਆਜ ਮੰਗਦੇ ਤੁਹਾਡੇ ਕੋਲ ਸਾਢੇ 13,000 ਪੂਰਾ ਮੰਗਦੇ ਮਹੀਨੇ ਦਾ ਹਾਂਜੀ 1,20,000 ਦਾ ਹਾਂਜੀ ਤੇ ਤੁਸੀਂ ਦਿੰਦੇ ਆਉਂਦੇ ਹੋ ਹਾਂਜੀ ਹਰੇਕ ਮਹੀਨੇ ਦੇਈਦਾ ਠੀਕ ਹੈ ਕਿੰਨੇ ਮਹੀਨੇ ਹੋ ਗਏ ਵਿਆਜ ਦਿੰਦਿਆਂ ਨੂੰ ਅੱਠ ਕ ਮਹੀਨੇ ਹੋ ਗਏ ਦਿੰਦਿਆਂ ਕਿਉਂਕਿ ਪਹਿਲੇ 8 ਮਹੀਨੇ ਪਹਿਲਾਂ ਮੇਰਾ ਘਰ ਵਾਲਾ ਜਦੋਂ ਬਾਹਰ ਗਿਆ ਸੀਗਾ ਮੈਂ ਇਧਰੋਂ 파ਟ ਫੁੱਟ ਕੇ ਦਿੰਦੀ ਰਹੀ ਤੇ ਹੁਣ ਇਹਨਾਂ ਨੇ ਮੈਨੂੰ ਇੰਨਾ ਪਰੇਸ਼ਾਨ ਕੀਤਾ ਵੀ ਨਹੀਂ ਅੱ비 ਕਿਤਾਬ ਵਿਆਜ ਤੋਂ ਸਾਨੂੰ ਫਾਈਲ ਖਰਚਾ ਤੋਂ ਨਹੀਂ ਤਾਂ ਅਸੀਂ ਘਰ ਨੂੰ ਤਾਲਾ ਲਾ ਦੇਣਾ ਅੱਛਾ ਨਹੀਂ ਤੁਸੀਂ ਵਿਆਜ ਦਿੰਦੇ ਨਹੀਂ ਹੈ ਵਿਆਜ ਹਰ ਇੱਕ ਮਹੀਨੇ ਦੇਈਦਾ ਆ ਵੀ ਇਦਾਂ ਕਹਿੰਦੇ ਆ ਵੀ ਫਾਈਲ ਖਰਚਾ ਵੀ ਸਾਨੂੰ ਨਾਲ ਦੋ ਨਹੀਂ ਫਾਈਲ ਖਰਚਾ ਤਾਂ ਤੁਸੀਂ ਇਹ ਚ ਲਿਖਿਆ ਆ ਜਿਹੜਾ ਤੁਹਾਡਾ ਹਲਫੀਆ ਬਿਆਨ ਨੇ ਵੀ ਤੁਸੀਂ ਦੇ ਦਿੱਤਾ ਸੀ ਪਹਿਲਾਂ ਹੀ ਹਾਂਜੀ ਫਾਈਲ ਖਰਚਾ ਹਰ ਇੱਕ ਮਹੀਨੇ ਥੋੜਾ ਹੁੰਦਾ ਛੇ ਮਹੀਨੇ ਆਵਾਜ਼ੇ ਫਾਈਲ ਖਰਚਾ ਮਾ ਕੇ ਦੇ ਦੇ ਅੱਛਾ ਤੇ ਵਿਆਜ ਉਹ ਤਾਂ ਹਰ ਇੱਕ ਮਹੀਨੇ ਜਾਂਦਾ ਰਿਹਾ ਇਹਨਾਂ ਨੂੰ ਵਿਆਜ ਤਾਂ ਚਲੋ ਤੁਹਾਨੂੰ ਦੇਣਾ ਹੀ ਪੈਣਾ ਤੇ ਇੱਕ ਦਿਨ ਲੇਟ ਹੋ ਜਾਣਾ ਇਹਨਾਂ ਨੇ ਕਿਹਾ ਨਹੀਂ ਅਸੀਂ ਫਾਈਨ ਲਾਉਣਾ ਤੁਹਾਨੂੰ ਹੂੰ ਉਸ ਚੀਜ਼ ਦਾ ਵੀ ਜੇ ਇੱਕ ਦਿਨ ਲੇਟ ਹੋ ਗਿਆ ਤਾਂ ਉਹ ਦਿਨ ਲੇਟ ਹੋ ਗਿਆ ਤਾਂ ਫਾਈਨ ਲੱਗਣਾ ਜਿਹੜਾ ਤੁਸੀਂ 1,20,000 ਨੂੰ 13,500 ਰੁਪਇਆ ਮਹੀਨਾ ਵਿਆਜ ਦਿੰਨੇ ਹੋ ਹਾਂਜੀ ਤੁਹਾਨੂੰ ਪਤਾ ਵੀ ਕਿੰਨੇ ਪਰਸੈਂਟ ਬਣਦਾ ਹੈ ਸਾਣਾ ਕਦੇ ਤੁਸੀਂ ਕੈਲਕੂਲੇਟ ਕੀਤਾ ਨਹੀਂ ਕਿੰਨਾਂ ਨੇ ਤੁਹਾਨੂੰ ਕੀ ਕਿਹਾ ਸੀ ਵੀ ਕਿੰਨੇ ਪਰਸੈਂਟ ਉਹ ਦੋ ਪਰਸੈਂਟ ਤੇ ਕਹਿੰਦੇ ਦੋ ਪਰਸੈਂਟ ਲੱਖ ਦਾ 2000 ਹਾਂਜੀ ਠੀਕ ਹੈ ਜੀ ਇਹ ਜ ਤੁਸੀਂ ਹੋਰ ਵੀ ਲਿਖਿਆ ਵੀ ਸਾਡੇ ਤੋਂ ਵਾਰ-ਵਾਰ ਉਹ ਫਾਈਲ ਖਰਚ ਮੰਗਦੇ ਆ ਹਾਂਜੀ ਮੈਂ ਪਿਛਲੇ ਮਹੀਨੇ ਫਾਈਲ ਖਰਚਾ ਫੇਰ ਦੁਬਾਰਾ ਦਿੱਤਾ ਉਹਨਾਂ ਨੂੰ ਹੂੰ 12000 ਰੁਪਏ 6 ਮਹੀਨਿਆਂ ਬਾਅਦ ਹਾਂਜੀ 6 ਮਹੀਨਿਆਂ ਬਾਅਦ ਠੀਕ ਹੈ ਤਾਂ ਤੁਸੀਂ ਪੁੱਛਿਆ ਨਹੀਂ ਵੀ 6 ਮਹੀਨਿਆਂ ਬਾਅਦ ਫਾਈਲ ਐਕਸਪਾਇਰ ਹੋ ਗਈ ਜਾਂ ਫਾਈਲ ਪੁਰਾਣੀ ਉਹ ਫਾਈਲ ਤਾਂ ਉੱਥੇ ਦੀ ਉੱਥੇ ਹੀ ਆ ਉਹ ਕਹਿੰਦੇ ਨਹੀਂ ਅਸੀਂ ਜਿਹਨਾਂ ਕੋ ਅਸੀਂ ਪੈਸੇ ਲੈ ਕੇ ਦਿੰਨੇ ਆ ਉਹ ਸਾਨੂੰ ਕਹਿੰਦੇ ਨਹੀਂ ਰੀਨਿਊ ਕਰੋ ਸੀ ਫਾਈਲ ਖਰਚਾ ਦੁਬਾਰਾ ਲੈਣਾ ਹੀ ਲੈਣਾ। ਅੱਛਾ ਹੁਣ ਮੈਨੂੰ ਇੱਕ ਗੱਲ ਹੋਰ ਤੁਸੀਂ ਦੱਸੋ ਵੀ ਜਿਹੜਾ ਤੁਸੀਂ ਵਿਆਜ ਦਿੰਦੇ ਹੋ ਉਹ ਮਹੀਨੇ ਦੀ ਮਹੀਨੇ। ਹਾਂਜੀ। ਅੱਜ ਤੱਕ ਰੈਗੂਲਰ ਦਿੰਦੇ ਆਉਂਦੇ ਹੋ? ਹਾਂਜੀ ਦਿੰਦੇ ਆ। ਕਦੇ ਵਿੱਚ ਟੁੱਟਾ ਦਿੰਦੇ? ਨਹੀਂ। ਠੀਕ ਆ। ਤੇ ਜਿਹੜੀ 13.5 ਹਜ਼ਾਰ ਦੀ ਜਾਂ ਤੁਸੀਂ ਕਹਿੰਦੇ 13 ਹਜ਼ਾਰ ਅਸੀਂ ਦਿੰਦੇ ਆ। ਰਸੀਦ ਉਹਦੀ? ਰਸੀਦ ਵੀ ਨਹੀਂ ਦਿੰਦੇ ਕਦੀ। ਅੱਛਾ। ਇਹਨਾਂ ਨੂੰ ਕਿਹਾ ਵੀ ਸੀਗਾ ਕਹਿੰਦੇ ਰਸੀਦ ਨਹੀਂ ਦੇਈ ਦੀ ਉਹ ਆਪਣੇ ਕਾਪੀ ਤੇ ਲਿਖ ਲੈਂਦੇ ਬਸ। ਨਹੀਂ ਤੁਹਾਨੂੰ ਕੁਛ ਤਾਂ ਦਿੰਦੇ ਹੋਗੇ ਤੁਹਾਡੀ ਕਾਪੀ ਤੇ ਲਿਖ ਕੇ ਦਿੰਦੇ ਹੋਗੇ। ਕੁਛ ਵੀ ਨਹੀਂ ਦਿੰਦੇ ਉਹ। ਤੁਸੀਂ ਉਹਨਾਂ ਨੂੰ ਪੁੱਛਣਾ ਸੀ ਜਿਹੜਾ 13000 ਦਿੱਤਾ 135000 6 ਮਹੀਨਿਆਂ ਦਾ ਜਦੋਂ 60 60000 ਜੰਨਾ ਵੀ ਬਣਿਆ 70 ਬਣ ਜਾਏ ਉਹਦਾ ਸਬੂਤ ਕੀ ਆ ਤੁਹਾਡੇ ਕੋਲੇ ਸਬੂਤ ਉਹ ਦਿੰਦੇ ਹੀ ਨਹੀਂ ਤੇ ਸਹੀ ਦਿੰਦੇ ਹੀ ਨਹੀਂ ਬਿਲਕੁਲ ਵੀ ਉਹ ਵਿਆਜ ਲਈ ਜਾਂਦੇ ਸਾਡੇ ਉਹ ਨਹੀਂ ਤਾਂ ਹੁਣ ਭਲਕ ਨੂੰ ਤੁਹਾਨੂੰ ਇਹ ਹੀ ਕਹਿਣਾ ਜੀ ਤੁਸੀਂ ਵਿਆਜ ਹੀ ਨਹੀਂ ਦਿੱਤਾ 120000 ਦਾ ਉਹ ਨਹੀਂ 220000 ਬਣਾਉਣਾ ਹਾਂ ਨਾ ਇਹ ਗੱਲ ਤੁਹਾਨੂੰ ਤਾਂ ਸਮਝ ਆਉਣੀ ਚਾਹੀਦੀ ਹੈ ਕਿ ਕਿਉਂਕਿ ਜਿਹੜੇ ਮੇਰੇ ਨਾਲ ਕਈ ਵੇਲੇ ਜਾਂਦੇ ਰਹੇ ਵਿਆਜ ਦੇਣ ਉਹ ਤਾਂ ਗਵਾਹ ਹੈਗੇ ਹੀ ਆ ਸਾਡੇ ਕੋਲ ਜਣਾ ਮੇਰੇ ਨਾਲ ਜਾਂਦਾ ਰਿਹਾ ਕਿ ਇਹ ਵੇਲੇ ਮੇਰੀ ਭੈਣ ਜਾਂਦੀ ਦੀ ਮੇਰੇ ਨਾਲ ਦੇਣ ਵਿਆਜ ਦੇਖੋ ਮੈਡਮ ਮੈਂ ਫੇਰ ਤੁਹਾਨੂੰ ਕਹਿ ਰਿਹਾ ਨਾਲ ਬੇਸ਼ੱਕ ਤੁਸੀਂ ਅੱਧਾ ਪਿੰਡ ਲੈ ਜਾਓ ਠੀਕ ਹੈ ਜਿੰਨਾ ਜਰ ਤੁਹਾਡੇ ਕੋਲ ਲਿਖਤ ਨਹੀਂ ਉਹ ਕਿਸੇ ਨੇ ਮੰਨਣੀ ਉਹ ਦਿੰਦੇ ਹੀ ਨਹੀਂ ਰਸੀਦ ਸਾਨੂੰ ਮੈਂ ਫਾਈਲ ਖਰਚਾ ਪਿਛਲੇ ਮਹੀਨੇ ਮੈਂ 25000 ਰੁਪਏ ਉਹਨਾਂ ਨੂੰ ਦੇ ਕੇ ਵਿਦ ਫਾਈਲ ਖਰਚਾ ਨਾਲ ਵਿਆਜ ਤੇ ਉਹਨਾਂ ਦੀ ਰਸੀਦ ਉਹਨਾਂ ਨੇ ਮੈਨੂੰ ਦਿੱਤੀ ਹੀ ਨਹੀਂ ਅੱਛਾ ਫੇਰ ਤੁਹਾਨੂੰ ਦੇਖੋ ਇਹ ਚੀਜ਼ ਦੀ ਗੱਲ ਨਾ ਪਹਿਲਾਂ ਹੀ ਕਰਨੀ ਚਾਹੀਦੀ ਸੀ ਮੇਰੇ ਹਿਸਾਬ ਨਾਲ ਉਹਨਾਂ ਦੇ ਨਾਲ ਜਿਹੜਾ ਤੁਸੀਂ ਅੱਜ ਮੀਡੀਆ ਦੇ ਸਾਹਮਣੇ ਆ ਰਹੇ ਹੋ ਨਾ ਲੱਖ ਰੁਪਏ ਆ ਨਾ ਉਹਨੇ ਇੰਨੇ ਪਰੇਸ਼ਾਨ ਉਹ ਕਰਦੇ ਕਦੀ ਸਾਡੇ ਘਰੇ ਮੁੰਡੇ ਘਲਦੇ ਨਹੀਂ ਤੁਸੀਂ ਤਾਲਾ ਖੋਲਵਾਸੀ ਅਸੀਂ ਅੰਦਰ ਬਹਿਣਾ ਆ ਅਸੀਂ ਇਦਾਂ ਕਰਨਾ ਆ ਮੇਰੀਆਂ ਦੋ ਛੋਟੀਆਂ ਛੋਟੀਆਂ ਕੁੜੀਆਂ ਜੇ ਕੱਲ ਨੂੰ ਸਾਨੂੰ ਕੋਈ ਵੀ ਗੱਲਬਾਤ ਹੁੰਦੀ ਫੇ ਇਹ ਜ਼ਿੰਮੇਵਾਰ ਹੈਣਾ ਇਸ ਚੀਜ਼ ਦੇ ਤੁਹਾਡੀ ਫੈਮਿਲੀ ਚ ਕੌਣ ਹੈ ਜੀ ਇਸ ਟਾਈਮ ਘਰ ਚ ਕੌਣ ਆ ਘਰ ਦੇ ਵਿੱਚ ਬਹਿ ਰਹੀ ਨਹੀਂ ਆ ਯਾ ਮੇਰਾ ਦੇਰਿਆ ਉਹ ਜਲੰਦਰ ਰਹਿੰਦਾ ਆ ਉਹ ਪੰਗੜੇ ਦਾ ਕੰਮ ਕਰਦਾ ਉਹ ਕਦੀ ਕਦੀ ਆਉਂਦਾ ਘਰ ਦੇ ਵਿੱਚ ਮੇਰੀ ਭੈਣ ਰਹਿੰਦੀ ਆ ਉਹ ਮੇਰੇ ਬੱਚਿਆਂ ਨੂੰ ਸੰਭਾਲਦੀ ਮੈਂ ਇੱਥੇ ਦਿਹਾੜੀ ਆਉਣੀ ਆ ਤੁਸੀਂ ਦਿਹਾੜੀ ਕਰਦੇ ਹੋ ਠੀਕ ਆ ਤੇ ਤੁਸੀਂ ਉਹਨਾਂ ਨੂੰ ਪੁੱਛਿਆ ਨਹੀਂ ਵੀ ਤੁਸੀਂ ਮੇ ਦਰਵਾਜਾ ਕਿਵੇਂ ਟੱਪ ਰਹੇ ਹੋ ਕਿਉਂਕਿ ਕਾਨੂੰਨ ਆ ਕਿਸੇ ਵੀ ਫਾਈਨੈਂਸ ਕੰਪਨੀ ਦਾ ਕਰੰਦਾ ਹੋਵੇ ਕਿਸੇ ਵੀ ਬੈਂਕ ਦਾ ਕਰੰਦਾ ਹੋਵੇ ਜਿੰਨਾ ਤੋਂ ਤੁਸੀਂ ਕੋਈ ਲੋਨ ਲਿਆ ਹੈ ਉਹ ਤੁਹਾਡੇ ਦਰਨੀ ਟੱਪ ਸਕਦੇ ਠੀਕ ਹੈ ਜੀ ਕਾਨੂੰਨ ਦਾ ਇਹ ਹੈ ਪਹਿਲਾਂ ਤਾਂ ਉਹਨਾਂ ਦੇ ਗਲ ਚ ਆਈਡੀ ਕਾਰਡ ਹੋਣਾ ਚਾਹੀਦਾ ਫਿਰ ਉਹਨਾਂ ਦੇ ਕੋਲ ਅਥਾਰਟੀ ਕਾਰਡ ਹੋਣਾ ਚਾਹੀਦਾ ਅਥਾਰਟੀ ਲੈਡਰ ਏਜੰਸੀ ਨੇ ਜਾਂ ਬੈਂਕ ਨੇ ਦੇਣਾ ਹੁੰਦਾ ਇਹ ਮੈਂ ਆਪਣੇ ਦਰਸ਼ਕਾਂ ਨੂੰ ਵੀ ਦੱਸਣ ਲੱਗਾ ਜੀ ਬਹੁਤ ਸਾਰੇ ਸਾਡੇ ਸੱਜਣ ਹੋਰ ਵੀ ਹੈਗੇ ਜਿਨ੍ਹਾਂ ਨੇ ਛੋਟੇ-ਛੋਟੇ ਲੋਨ ਲਏ ਕਿਸੇ ਨੂੰ 10 ਦਾ ਲਿਆ ਕਿਸੇ ਨੂੰ 20 ਦਾ ਲਿਆ ਉਹਨਾਂ ਨੂੰ ਬੜੇ ਤੰਗ ਕਰਦੇ ਆ ਕਿਉਂਕਿ ਬਹੁਤਿਆਂ ਦੇ ਵਿੱਚ ਤਾਂ ਮੈਂ ਵੀ ਅੱਗੇ ਗਵਾਈਆਂ ਪਾਉਂਦਾ ਰਿਆਂ ਲੋਕਾਂ ਨੂੰ ਮੇਰੇ ਕੁਝ ਪਿੰਡ ਦੇ ਸੀ ਕੁ ਸੱਜਣ ਸੀ ਉਹਨਾਂ ਨੂੰ ਵਿਆਜੀ ਪੈਸੇ ਦੌਣ ਲਈ ਮੇਰੀਆਂ ਆਪਣੀਆਂ ਗਵਾਈਆਂ ਪਈਆਂ ਹੋਈਆਂ ਪਰ ਮੈਂ ਇੱਕ ਗੱਲ ਕਲੀਅਰ ਕਰਦਾ ਵੀ ਜਦੋਂ ਵੀ ਤੁਹਾਡੇ ਘਰੇ ਕਿਸੇ ਵੀ ਏਜੰਸੀ ਦਾ ਕਿਸੇ ਵੀ ਬੈਂਕ ਦਾ ਬੈਂਕ ਪ੍ਰਾਈਵੇਟ ਹੈ ਜਾਂ ਸਰਕਾਰੀ ਆ ਤੁਹਾਡੇ ਘਰੇ ਕੋਈ ਵੀ ਕਰੰਦਾ ਆਉਂਦਾ ਪਹਿਲਾਂ ਉਹਦਾ ਆਈਡੀ ਕਾਰਡ ਚੈੱਕ ਕਰੋ ਫੀਓ ਦਾ অথورٹی ਲੈਟਰ ਚੈੱਕ ਕਰੋ ਵੀ ਕਿਹੜੇ ਅਧਿਕਾਰੀ ਨੇ ਕਿਹੜੀ ਏਜੰਸੀ ਨੇ ਉਹਨੂੰ ਭੇਜਿਆ ਆ ਅਗਰ ਉਹਦੇ ਕੋਲ ਦੋ ਤਿੰਨ ਚੀਜ਼ਾਂ ਹੈਗੀਆਂ ਤਾਂ ਉਹਨੂੰ ਅੰਦਰ ਬੰਨ੍ਹਦੇ ਹੋ ਨਹੀਂ ਫੜ ਕੇ ਵੱਲੋ ਤੇ ਪੁਲਿਸ ਨੂੰ ਸੱਦ ਕੇ ਤਾਂ ਉਹਨਾਂ ਦੇ ਹਵਾਲੇ ਕਰ ਦਿਓ ਇਹ ਗੱਲ ਸਾਰੇ ਮੇਰੇ ਵੀਰ ਨੋਟ ਕਰਨ ਜਿਹੜੇ ਵੀ ਇਹਨਾਂ ਇਹ ਜੀਆਂ ਏਜੰਸੀਆਂ ਤੋਂ ਕੋਈ ਦੁਖਿਆ ਜਾਂ ਪਰੇਸ਼ਾਨ ਹੈਗੇ ਆ ਅੱਛਾ ਹੁਣ ਤੁਸੀਂ ਅੱਗੇ ਦੱਸੋ ਜੀ ਵੀ ਹੁਣ ਤੁਸੀਂ ਇਹਦੇ ਸਬੰਧ ਦੇ ਵਿੱਚ ਹਾਂਜੀ ਇਹ ਕਦੇ ਤੁਸੀਂ ਕੋਈ ਪੁਲਿਸ ਨੂੰ ਕੋਈ ਕੰਪਲੀਟ ਕੀਤੀ ਵੀ ਸਾਨੂੰ ਇੱਕ ਦਾ ਤੁਸੀਂ ਦੱਸਤਾ ਵੀ ਸਾਡੇ ਘਰੇ ਆਉਂਦੇ ਤੱਕੇ ਨਾ ਡਰਾਉਂਦੇ ਧਮਕਾਉਂਦੇ ਆ ਕੌਣ ਤੁਹਾਨੂੰ ਡਰਾਉਂਦਾ ਧਮਕਾਉਂਦਾ ਕੌਣ ਆ ਜੀ ਮੁੰਡੇ ਇਹਨਾਂ ਦੇ ਘਰੇ ਆਉਂਦੇ ਆ ਜਦ ਤੱਕ ਸਾਨੂੰ ਪੈਸੇ ਨਹੀਂ ਮਿਲਦੇ ਅਸੀਂ ਇੱਥੇ ਬੈਠੇ ਰਹੇ ਹਮੇ ਰਾਤ ਬੈਜ ਗਏ ਉਹ ਕਹਿ ਦਿੰਦੇ ਅਸੀਂ ਇੱਥੇ ਹੀ ਰਹਿਣਾ ਕੌਣ ਆ ਮੁੰਡੇ ਨਾਮ ਪਤਾ ਤੁਹਾਨੂੰ ਮੁੰਡੇ ਦਾ ਇੱਕ ਨਾਮ ਪਤਾ ਗੌਰਵ ਆ ਉਹਦੇ ਨਾਲ ਇੱਕ ਸਰਦਾਰ ਮੁੰਡਾ ਆਂਦਾ ਉਹਨਾਂ ਦੇ ਨਾਲ ਹੀ ਹੁੰਦਾ ਹੋਵੇ ਅੱਛਾ ਹਾਂਜੀ ਤੇ ਇੱਕ ਤੁਸੀਂ ਕਹਿੰਦੇ ਸੀ ਵੀ ਸਾਨੂੰ ਫੋਨ ਤੇ ਬਹੁਤ ਧਮਕੀਆਂ ਦਿੰਦੇ ਆ ਉਹ ਕੌਣ ਦਿੰਦਾ ਉਹ ਕੁੜੀਆਂ ਆ ਕਹਿ ਦਿੰਦੀਆਂ ਨਹੀਂ ਜੇ ਸਾਨੂੰ ਅੱਬ ਇੱਕ ਤਵੇ ਘੰਟੇ ਤੱਕ ਤੁਸੀਂ ਆਪ ਸੋਚੋ ਘੰਟੇ ਤੱਕ ਬੰਦਾ 10000 ਕਿੱਥੋਂ ਲੈ ਆਊਗਾ ਉਹ ਕਹੋਗੇ ਨਹੀਂ 10000 ਸਾਨੂੰ ਘੰਟੇ ਤੱਕ ਚਾਹੀਦਾ ਜਿੱਥੋਂ ਮਰਜ਼ੀ ਲੈ ਕੇ ਆਓ ਜੇ ਮੈਂ ਉਹਨਾਂ ਕੰਨੀਆ ਵੀ ਨਹੀਂ ਦੇ ਸਕਦੀ ਕਹਿੰਦੀ ਸਾਨੂੰ ਹੋਂਦਾ ਕਢਾਉਣੇ ਅਸੀਂ ਕਿੱਦਾਂ ਕਢਾਉਣੇ ਫਿਰ ਤੁਸੀਂ ਕਿਹਾ ਨਹੀਂ ਵੀ ਤੁਸੀਂ ਕਢਾਈ ਲਓ ਪਹਿਲਾਂ ਬਾਕੀ ਗੱਲਾਂ ਬਾਅਦ ਚ ਕਰ ਲੈਂਦੇ ਆ ਐਦਾਂ ਧਮਕੀਆਂ ਦਿੰਦੀਆਂ ਨਹੀਂ ਅਸੀਂ ਤਾਲਾ ਲਾ ਦਣਾ ਤੁਸੀਂ ਆਪਣੇ ਬੱਚੇ ਲੈ ਕੇ ਮੇਰੇ ਛੋਟੇ ਛੋਟੇ ਬੱਚੇ ਆ ਮੇਰੀਆਂ ਦੋ ਕੁੜੀਆਂ ਆ ਇੱਕ ਹੈਗੀ 5 ਸਾਲ ਦੀ ਇੱਕ 1.5 ਸਾਲ ਦੀ ਉਹਨਾਂ ਨੂੰ ਤੁਸੀਂ ਲੈ ਕੇ ਬਾਹਰ ਆਓ ਜਿਹੜਾ ਤੁਸੀਂ ਕੀ ਚੀਜ਼ ਦੇ ਅਗੇਂਸਟ ਲਿਆ ਸੀ ਕੀ ਚੀਜ਼ ਉਹਨਾਂ ਨੂੰ ਦਿੱਤੀ ਸੀ ਅਸੀਂ ਆਪਣੀ ਰਜਿਸਟਰੀ ਦਿੱਤੀ ਹਾਂ ਜਿਹੜੀ ਰਜਿਸਟਰੀ ਹੈਗੀ ਆ ਫਿਰ ਤਾਂ ਉਹਨਾਂ ਦਾ ਅਧਿਕਾਰ ਹੀ ਹੈ ਨਹੀਂ ਤੁਹਾਨੂੰ ਫੋਨ ਕਰਦਾ ਫਿਰ ਤਾਂ ਉਹ ਕੋਰਟ 'ਚ ਜਾਊਗੇ ਤੁਹਾਡੀ ਜੇ ਅਸੀਂ ਕੋਰਟ 'ਚ ਲਾ ਕੇ ਕੇਸ ਕਰ ਦੋਗੇ ਕੋਰਟ ਤੁਹਾਡਾ ਘਰ ਵੇਚ ਦੇਵੇ ਜਾਂ ਕੁੜਕੀ ਕਰ ਦੇਵੇ ਜੋ ਮਰਜ਼ੀ ਹੋ ਜਾਵੇ ਤੁਹਾਨੂੰ ਤਾਂ ਕਹਿ ਨਹੀਂ ਸਕਦੇ ਇਹੀ ਤਾਂ ਕਿ ਅਸਾਂ ਉਹ ਦਿੰਦੇ ਆ ਵੀ ਸਾਡੇ ਕੋਲ ਲਾਇਸੈਂਸ ਆ ਅਸੀਂ ਇੱਦਾਂ ਕਰ ਦਵਾਂਗੇ ਅਸੀਂ ਇੱਦਾਂ ਕਰ ਦਵਾਂਗੇ ਤੁਹਾਡੇ ਘਰ ਨੂੰ ਤਾਲਾ ਕਹਿੰਦੇ ਲਾਉਣਾ ਅੱਜ ਵੀ ਹੁਣ ਵੀ ਮੈਨੂੰ ਕਿੰਨੇ ਚਿਰ ਮੇਰੇ ਦੇਰ ਨੂੰ ਇਹਨਾਂ ਨੇ ਫੋਨ ਕੀਤਾ ਕਹਿੰਦੇ ਵੀ ਨਹੀਂ ਜੇ ਘੰਟੇ ਤੱਕ ਤੁਸੀਂ ਵੀ ਆਜ ਨਹੀਂ ਪਹੁੰਚਦਾ ਕਰਦੇ ਅਸੀਂ ਆਪਣੀ ਮਰਜ਼ੀ ਨਾਲ ਜੋ ਕੱਲ ਨੂੰ ਜੋ ਮਰਜ਼ੀ ਕਰ ਲਈਏ ਵੀ ਤੁਸੀਂ ਬਾਹਰ ਆਉਣਾ ਪੈਣਾ ਤੁਹਾਨੂੰ ਚੁੱਪ ਕਰਕੇ ਅਸੀਂ ਤਾਲਾ ਲਾਉਣਾ ਅੱਛਾ ਮੈਡਮ ਤੁਸੀਂ ਕਹਿੰਦੇ ਹੋ ਵੀ ਕੋਈ ਲੜਕੀ ਐ ਇੱਥੇ ਜਿਹੜੀ ਤੁਹਾਨੂੰ ਧਮਕੀਆਂ ਦਿੰਦੀ ਕੁਛ ਮੁੰਡੇ ਕਦੇ ਤੁਸੀਂ ਇਹਨਾਂ ਦੇ ਮਾਲਕ ਨੂੰ ਨਹੀਂ ਮਿਲੇ ਜਿਹੜਾ ਏਜੰਸੀ ਦਾ ਜਾਂ ਫਾਈਨੈਂਸ ਕੰਪਨੀ ਦਾ ਜਿਹੜਾ ਮਾਲਕ ਹੈ ਕਿ ਤੁਸੀਂ ਉਹਨੂੰ ਮਿਲੇ ਹੋ ਜਾਣਦੇ ਹੋ ਕੌਣ ਆ ਹਾਂਜੀ ਮਾਲਕ ਨੂੰ ਜਾਣਦੇ ਆ ਤੇ ਉਹਨਾਂ ਨੂੰ ਮੈਂ ਕਿਹਾ ਸੀਗਾ ਵੀ ਤੁਹਾਡੇ ਕੁੜੀਆਂ ਨੂੰ ਬੋਲਣ ਦੀ ਅਕਲ ਨਹੀਂ ਉਹ ਕਹਿੰਦੇ ਨਹੀਂ ਵੀ ਇਹਨਾਂ ਦਾ ਕੰਮ ਹੀ ਇਹ ਹੈ ਇਹਨਾਂ ਨੇ ਇਦਾਂ ਹੀ ਕਹਿਣਾ ਤੁਹਾਨੂੰ ਕੀਦ ਪਹਿਲਾਂ ਤਾਂ ਨਾਂ ਦੱਸੋ ਮਾਲਕ ਦਾ ਏਜੰਸੀ ਦਾ ਵੀ ਨਾਂ ਦੱਸ ਦਿਓ ਇੱਕ ਵਾਰੀ ਮਾਲਕ ਦਾ ਨਾਂ ਵੀ ਦੱਸੋ ਨਾਂਸ ਆ ਠੀਕ ਆ ਜੀ ਮਾ ਹ ਬਾਜ਼ਾਰ ਚ ਆ ਰਵਿਦਾਸ ਚੌਂਗ ਦੇ ਕੋਲ ਨੂਰ ਮਹਿਲ ਹਾਂਜੀ ਠੀਕ ਆ ਹੁਣ ਮਾਲਕ ਦਾ ਨਾਂ ਤੁਹਾਨੂੰ ਪਤਾ ਕੌਣ ਆ ਕਿੱਥੋਂ ਦਾ ਆ ਉਹਨੂੰ ਦੀਪਕ ਕਹਿੰਦੇ ਆ ਵਾ अच्छा जी ਕਿੱਥੋਂ ਦਾ ਪਤਾ ਨਹੀਂ ਇਦਾਂ ਨਹੀਂ ਉਹ ਆਪਣਾ ਇੱਕ ਟਿਕਾਣਾ ਹੀ ਨਹੀਂ ਦੱਸਦਾ ਪਹਿਲਾਂ ਉਹ ਬਿਆਸ ਕਹਿੰਦਾ ਸੀ ਹੁਣ ਉਹ ਕਹਿ ਦਿੰਦਾ ਵੀ ਨਹੀਂ ਮੈਂ ਮਕਸੂਦਾ ਰਹਿਣਾ ਤੁਸੀਂ ਮਿਲੇ ਹੈਗੇ ਉਹਨਾਂ ਨੂੰ ਹਾਂਜੀ ਠੀਕ ਹੈ ਜੀ ਹੁਣ ਦੱਸੋ ਕੀ ਕੀ ਉਹਨਾਂ ਨਾਲ ਕੀ ਗੱਲ ਹੋਈ ਸੀ ਉਹਨਾਂ ਨਾਲ ਇਦਾਂ ਗੱਲ ਹੋਈ ਸੀ ਮੈਨੂੰ ਇਹ ਕਹਿੰਦੇ ਸੀ ਅਸੀਂ ਤੁਹਾਡੇ ਘਰ ਨੂੰ ਤਾਲਾ ਲਾਉਣ ਆਣਾ ਮੈਂ ਕਿਹਾ ਵੀ ਨਹੀਂ ਭਾਜੀ ਤਾਲਾ ਨਾ ਲਾਓ ਮੇਰੇ ਨਿੱਕੇ ਨਿੱਕੇ ਨੇ ਵਾਲੇ ਵੀ ਮੈਂ ਕਿੱਥੇ ਜਾਊਂਗੀ ਕਹਿੰਦੇ ਨਹੀਂ ਅਸੀਂ ਤਾਲਾ ਲਾਉਣਾ ਜਾ ਤੁਸੀਂ ਇਦਾਂ ਕਰੋ ਵੀ ਜਿਹਨਾਂ ਕੋ ਅਸੀਂ ਪੈਸੇ ਲਿਆ ਕੇ ਦਿੱਤੇ ਸਾਨੂੰ ਉਹਨਾਂ ਦਾ ਮੂੰਹ ਬੰਦ ਕਰਨ ਲਈ ਪੈਸੇ ਦਿਓ ਅੱਛਾ ਬੀ ਮੈਂ ਤੁਸੀਂ ਆਪ ਦੇਖੋ ਵੀ ਇੰਨਾ ਵਿਆਜ ਪਤਾ ਨਹੀਂ ਕਿੱਦਾਂ ਭਰਤੀ 6 ਮਹੀਨੇ ਮੇਰਾ ਘਰ ਵਾਲਾ ਬਿੱਲ ਆ ਰਿਹਾ ਮੈਂ ਇਤੋਂ ਉਦੋਂ ਫੜ ਕੇ ਪੈਸੇ ਦਿੰਦੀ ਰਹੀ ਇਹਨਾਂ ਨੂੰ ਇਹ ਫੇਰ ਵੀ ਉੱਪਰ ਉਹ ਵੀ ਮੇ ਤੋਂ ਪੈਸੇ ਮੰਗਦੇ ਹਾਂਜੀ ਭਾਜੀ ਕੀ ਨਾਂ ਆਪਣਾ ਗੁਰਦੀਪ ਸਿੰਘ ਗੁਰਦੀਸ਼ ਸਿੰਘ ਜੀ ਕੀ ਕੰਮ ਕਰਦੇ ਹੋ ਫਾਈਨੈਂਸ ਕਿਹਦੇ ਨਾਂ ਤੋਂ ਤੇ ਗੁਰਦੀਪ ਸਿੰਘ ਤੁਸੀਂ ਓਕੇ ਸਰ ਇੱਕ ਮੈਡਮ ਆ ਚੀਮਾ ਕਲਾਂ ਤੋਂ ਸੁਮਨ ਜੀ ਉਹਨਾਂ ਨੇ ਤੁਹਾਡੇ ਤੇ ਅਲੀਗੇਸ਼ਨ ਲਾਇਆ ਵੀ ਤੁਹਾਡੇ ਵੱਲੋਂ ਉਹਨਾਂ ਨੂੰ ਮਤਲਬ ਪਰੇਸ਼ਾਨ ਕੀਤਾ ਜਾ ਰਿਹਾ ਹੈ ਸਰ ਕੀ ਮੈਟਰ ਕੀ ਆ ਅਕਸਰ ਤੁਹਾਡੇ ਦੋਨੋਂ ਵਿਚ ਜਿਹੜਾ ਚੱਲ ਰਿਹਾ ਰੌਲਾ ਦਾਪਾ ਹਾਂਜੀ ਸਰ ਆਪਾਂ ਲੈਣੇ ਨੇ ਉਹ ਪੈਸੇ ਕਿੰਨੇ ਪੈਸੇ ਆ ਜੀ ਸਰ ਇੱਕ ਵਾਰੀ ਉਹ 50000 ਲੱਗਈ ਆ ਫਿਰ-ਦੀਰ ਉਹਦਾ ਜਿਹੜਾ ਹਸਬੰਦ ਜਿਹੜਾ ਬਾਹਰ ਗਈ ਤਾਂ 120000 ਉਹ ਉਹਨਾਂ ਨੇ ਉਧੋ ਲਿਆ ਹਾਂ ਹਾਂ ਹਾਂਜੀ ਸਾਰਾ ਬਣਦਾ 1 ਲੱਖ 70000 ਰੁਪਈਆ ਓਕੇ ਸਰ ਕਿੰਨੇ ਇੰਟਰਸਟ ਉੱਤੇ ਤੁਸੀਂ ਲੈ ਤਾਂ ਆਪਾਂ ਦਿੱਤਾ ਹੀ ਚਾਰ ਦਿਨ 4 ਪੈਸਾ ਨਾ ਤੇ ਸਰ ਜਿਹੜੇ 4 ਪੈਸੇ ਹੁੰਦੇ ਮੰਥਲੀ ਹੁੰਦੇ ਕਿ ਸਾਲਾਨਾ ਹੁੰਦੇ ਜਿਹੜਾ ਮਹੀਨੇ ਆਉਂਦਾ ਮਹੀਨੇ ਦੇ 4% ਦੇ ਸਾਲਾਨਾ ਠੀਕ ਆ ਤੇ ਸਰ ਕਿੰਨੇ ਪੇਮੈਂਟ ਤੁਹਾਨੂੰ ਹੁਣ ਤੱਕ ਕਰਾ ਚੁੱਕੀ ਹੋ ਨਾ ਬਿਲਕੁਲ ਸਾਨੂੰ ਪੇਮੈਂਟ ਨਹੀਂ ਆਈ ਸਾਨੂੰ ਵਿਆਜ ਵਿਆਜ ਮਾਰਾ ਮੂਟਾ ਇਹਨਾਂ ਨੇ ਦਿੱਤਾ ਆ ਕਿੰਨਾ ਵਿਆਜ ਤੁਹਾਡਾ ਬਣਦਾ ਮੰਥਲੀ ਇਹਨਾਂ ਦਾ ਇਹ ਸਾਡਾ ਬਣਦਾ ਯਾਰ ਅ 4000 ਉਹ ਵੀ ਬਣਦਾ 6-7000 ਰੁਪਇਆ ਬਣਦਾ ਜਾਨੀ ਦੇ ਮਹੀਨੇ ਦਾ ਓਕੇ ਹਾਂਜੀ ਹਰ ਉਹਨਾਂ ਚ ਕਹਿਣਾ ਹੈ ਜੀ ਅਸੀਂ 13000 ਰੁਪਏ ਹਰ ਮਹੀਨੇ ਇਹਨਾਂ ਨੂੰ ਵਿਆਜ ਦਿੰਦੇ ਹਾਂ ਜੀ ਉਹਨਾਂ ਨੇ 2 ਤੁਸੀਂ 4 ਰੁਪਏ ਕਹਿਆ ਉਹਨੇ 2 ਰੁਪਏ ਗਿਆ ਸੀ 2 ਰੁਪਏ ਹਸਾਮਾ ਸੀ ਕੋ ਪੈਸੇ ਗਿਆ ਸੀ ਉਹ ਕਹਿੰਦੇ ਸਾਨੂੰ 2 ਰੁਪਏ ਕਹਿ ਕੇ ਸਰ ਤੋਂ 10 ਰੁਪਏ ਹਸਾਮਾ ਪੈਸੇ ਲਏ ਆ ਨਹੀਂ ਸਰ ਅਸੀਂ 2 ਵੀ ਉਹਨਾਂ ਨੇ 10 ਹੀ ਪੈਸੇ ਦਿੱਤੇ ਸੀ ਤਾਂ ਇੱਕੋ ਕਹਿੰਦੇ ਜੀ ਤੁਸੀਂ ਕੋਈ ਉਹਨਾਂ ਨੂੰ ਰਸੀਦ ਵਗੈਰਾ ਕੁਝ ਨਹੀਂ ਦੇ ਦਿੰਦੇ ਜਾਂ ਬਿਆਜ ਦਿੰਦੇ ਆ ਕੁਝ ਵੀ ਦਿੰਦੇ ਆ ਤੁਸੀਂ ਜੋ ਰਸੀਦ ਵਗੈਰਾ ਨਹੀਂ ਆ ਚਾ ਨਹੀਂ ਸਰ ਵਿਆਜ ਵੀ ਨਹੀਂ ਆ ਪਰ ਰਸੀਦ ਦਿੰਦੇ ਆ ਅੱਛਾ ਆਪਾਂ ਦੂਸਰੀ ਡੀਲੀਨਸੀਆ ਜਿਹੜੇ ਵੀ ਚੱਲਦੇ ਉਹਦੀ ਅਸੀਂ ਦੇਈਦੀ ਆ ਜਿਹੜੇ ਮਹੀਨੇ ਦੇ ਚੱਲਦੇ ਆ ਉਹਦੀ ਅਸੀਂ ਦੇਈਦੀ ਆ ਸਰ ਵਿਆਜ ਤੀਰਸੀ ਨਾ ਦੇਣ ਦਾ ਕੀ ਕਾਰਨ ਆ ਸਰ ਉਹਦਾ ਕੋਈ ਵੀ ਕਾਰਨ ਨਹੀਂ ਆ ਉਹਦਾ ਰੈਗੂਲਾ ਕਹਿ ਦਿੰਦਾ ਆ ਵੀ ਭਾਈ ਵਿਆਜ ਆ ਅਗਲੇ ਨੂੰ ਦੱਸਿਆ ਹੁੰਦਾ ਨਾ ਪਈਆ ਵਿਆਜ ਆ ਗਿਆ ਹਰੇਕ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ ਪਤਾ ਹੀ ਆ ਵਿਆਜ ਦੀ ਅਰਜ਼ੀ ਨਹੀਂ ਹੁੰਦੀ ਤੇ ਸਰ ਫਾਈਲ ਚਾਰਜਸ ਕੀ ਲਈ ਜਾਂਦੇ ਜੋ ਤੁਸੀਂ ਕਰਦੇ ਆ ਸਰ ਉਹ ਜਿੱਦਾਂ ਆਪਾਂ ਕਰੀਦੇ ਜਿੱਦਾਂ 6 ਮਹੀਨੇ ਦਾ ਹੀ ਆ ਨਾ ਤੁਸੀਂ ਹੁਣ ਕਹਿਤਾ ਸਾਨੂੰ ਆਪਾਂ 6 ਮਹੀਨੇ ਦਾ ਕੀਸ ਕਰਵਾਉਣਾ ਹੈ ਨਾ ਠੀਕ ਹੈ ਜੀ ਅਸੀਂ 6 ਮਹੀਨੇ ਦੇ ਪੇਪਰ ਰੈਡੀ ਕਰਨੇ ਹੁੰਦੇ ਆ ਠੀਕ ਹੈ ਜੀ ਉਸ ਤੋਂ ਬਾਅਦ 6 ਮਹੀਨੇ ਤੋਂ ਬਾਅਦ ਫੇਰ ਪੇਪਰ ਰੈਡੀ ਕਰਨੇ ਹੁੰਦੇ ਆ ਹੈ ਨਾ ਅਗਲਾ ਨਹੀਂ ਕਰਵਾ ਰਿਆ ਨਹੀਂ ਹੈ ਚਾਰਜ ਕੀ ਲੈਨੇ ਕਿੰਨੇ ਪੈਸੇ ਲੈਨੇ ਕਰੀ ਫਾਈਲ ਕਰ ਅਸੀਂ ਉਹੀ 4% ਦੇ ਹਿਸਾਬ ਨਾਲ ਹੀ ਲੈਨੇ ਆਂ ਨੇ ਫਾਈਲ ਦੇ ਵਿਚਾਰ 4% ਨੇ ਲੱਗਣੇ ਆ। ਹਾਂਜੀ ਜੇ ਉਹਦਾ ਵੀ 6-7000 ਰੁਪਏ ਲੈਂਦੇ। ਹਾਂਜੀ ਸਰ ਕੀ ਕੀ ਡਾਕੂਮੈਂਟ ਚ ਲਾਉਣੇ ਤੁਸੀਂ ਕਿਹੜੇ ਹੋਣਗੇ? ਉਹਦੇ ਵਿੱਚ ਜਿਹੜੇ ਡਾਕੂਮੈਂਟ ਸਾਰੇ ਹੁੰਦੇ ਆ ਆਪਣੇ। ਜੋ ਸਾਨੂੰ ਦਰਸ਼ਕਾਂ ਨੂੰ ਕੋਈ ਦੱਸਣਾ ਚਾਹੋਗੇ ਕੀ ਡਾਕੂਮੈਂਟ ਹੁੰਦੇ ਆ? ਜਿੱਦਾਂ 38ਵੀ ਫਾਰਮ ਲਾਉ ਸਟਾਮ ਹੁੰਦੇ ਆ। ਸਟਾਮ ਕਿੰਨੇ ਵਾਲਾ ਲਾਉਣੇ ਆ? ਸਟਾਮ 1000 ਵਾਲਾ ਵੀ ਲਾ ਦੇਈਦਾ 500 ਵਾਲੇ ਜਿੱਦਾਂ ਮੈਂ ਕਹਾ ਗਿਆ। ਹਾਂ ਜੀ ਹਿਸਾਬ ਨਾਲ ਪੇਮੈਂਟ ਆ ਉਸੇ ਹਿਸਾਬ ਨਾਲ ਲਾ ਦਿੱਤੀ ਆ ਓਕੇ ਹਾਂਜੀ ਉਹਨਾਂ ਦੇ ਇਹ ਕਹਿਣਾ ਕਿ ਤੁਸੀਂ ਉਹਨਾਂ ਤੋਂ 12000 ਰੁਪਏ ਫਾਇਲ ਚਾਰਜ ਕੱਟਿਆ ਸੀਗਾ ਜਦੋਂ ਉਹਨਾਂ ਨੇ 1 ਲੱਖ ਕੁਝ 20000 ਰੁਪਏ ਉਹਨਾਂ ਤੋਂ ਲਿਆ ਸੀ ਤੁਸੀਂ 1 ਲੱਖ 108000 ਰੁਪਏ ਉਹਨਾਂ ਦੇ ਅਕਾਊਂਟ ਵਿੱਚ ਪਾਇਆ ਨਹੀਂ ਜੀ ਸਰ ਮੇਰੇ ਅਕਾਊਂਟ 'ਚ ਪੈਸੀ ਘੱਟ ਸੀ ਹਾਂ ਠੀਕ ਹੈ ਜੀ ਮੈਂ ਵਾਪਸ ਕੈਸ਼ ਦੇ ਦਿੱਤੀ ਠੀਕ ਹੈ ਤਾਂ ਉਹਨਾਂ ਨੇ ਦੁਬਾਰਾ ਵੀ ਪੁੱਛ ਕੇ ਜਿਹੜੀ ਫੈਲ ਖਰਚਾ ਉਹਨਾਂ ਦੁਬਾਰਾ ਵੀ ਤੁਸੀਂ ਉਹਨਾਂ ਤੋਂ ਡਿਮਾਂਡ ਕੀਤੀ ਮੰਗੀ ਜਾਂ ਦਿੱਤੀ ਜਾਂ ਲਈ ਹੈ ਸਾਨੂੰ ਨਹੀਂ ਪਤਾ ਉਹ ਕਹਿੰਦੇ ਦਾਤੋ ਦੁਬਾਰਾ ਪੈਰ ਖਰਚਾ ਮੰਗਦੇ ਸੀਗੇ ਪੰਜ ਕਿ ਮਹੀਨੇ ਬਾਅਦ ਹੀ ਪੈਰ ਖਰਚਾ ਮੰਗਾ ਰਹੇ ਸਨ ਸਰ ਇਹਨੇ 6 ਮਹੀਨੇ ਦਾ ਕਰਵਾਇਆ ਸੀ 6 ਮਹੀਨੇ ਦਾ ਇਹਨਾਂ ਨੇ ਹੋਰ ਕਰਦਾ ਯਾਨੀ ਕਿ ਦੂਜੀ ਵਾਰ ਇਹਨਾਂ ਨੂੰ ਪੈਸੇ ਨਹੀਂ ਸੀ ਦਿੱਤੇ ਇਹਨਾਂ ਨੇ ਫਿਰ ਵੀ ਸਾਨੂੰ ਇੱਕ ਵਾਰੀ ਕਿਹਾ ਸੀ ਵੀ ਸਾਡੀ ਇੱਕ ਵਾਰੀ ਮਦਦ ਕਰ ਦੇ ਵੀ ਮੇਰਾ ਭਰਾ ਚੱਲ ਜੀ ਵੀ ਫਿਰ ਆਲਰੇਡੀ ਤੇਰੇ ਸਾਰੇ ਪੈਸੇ ਹੀ ਲਾ ਦੇਾਂਗੇ ਜਿੱਦਾਂ ਤੁਸੀਂ ਕਹਿੰਦੇ ਫਾਇਲ ਜਿਹੜੀ ਫਾਇਲ ਬਣਾਉਂਦੇ ਆਂ ਪਰ 6 ਮਹੀਨੇ ਬਾਅਦ ਰੀਨਿਊ ਕਰਦੇ ਆਂ ਉਹਤੇ ਤੁਸੀਂ ਬਾਇਓ ਡਾਟਾ ਤਰੀਕ ਵੀ ਪਾਉਂਦੇ ਹੋਗੇ ਕਿੰਨੀ ਤਰੀਕ ਨੂੰ ਫਾਇਲ ਕੱਚਾ ਹੋਈ ਹਾਰੀ ਹੈ ਜੀ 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 ਸਰ ਉਹਨਾਂ ਦੇ ਹਿਸਾਬ ਨਾਲ ਉਹਨਾਂ ਦੀ ਨਹੀਂ ਹੋਈਗੀ ਹੋਰ ਨਹੀਂ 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 ਇਹ ਫਾਇਲ ਇੰਦਾ ਨਹੀਂ ਹੈ ਸਰ ਉਹਨਾਂ ਦੇ ਹਿਸਾਬ ਨਾਲ ਹੀ ਹੋਈ ਆ ਸਰ ਹੁਣ ਦੇਖੋ ਪੈਸੇ ਅੱਪਾ ਅਗਲੇ ਪੁੱਛੀਦਾ ਵੀ ਕਿੰਨੇ ਮਹੀਨੇ ਲਈ ਲੈਣੀਆਂ ਕਿਉਂ ਅਸੀਂ ਵੀ ਕਈ ਵੇਲੇ ਹੁਣ ਮੇਰੀ ਵੀ ਲਿਮਟ ਚੱਲਦੀ ਸਾਰਾ ਕੁਝ ਹੈਨਾ ਅਸੀਂ ਵੀ ਕਈ ਵੇਲੇ ਲਿਮਟ ਨਿਊ ਕਰਵਾਉਣੀ ਹੁੰਦੀ ਹੈ ਜੀ ਉੱਥੇ ਤਾਂ ਪੈ ਕੁੱਛ ਕੇ ਨਹੀਂ ਦੇਂਦੇ ਹਾਂ ਮੇਰਾ ਵੀ ਫਿਰ ਕਿੰਨੇ ਇੱਕ ਟਾਈਮ ਤੋਂ ਵਰਤਣੇ ਆ ਅਗਲਾ ਸਾਨੂੰ 3 ਮਹੀਨੇ ਕਹਿਦੇ ਵੀ 6 ਮਹੀਨੇ ਜੈਨਕ 2 ਮਹੀਨੇ ਮੈਂ ਫਿਰ ਵੀ 6 ਮਹੀਨੇ ਦਾ ਟਾਈਮ ਦਰਨਾ ਹਾਂ ਠੀਕ ਹੈ ਮੈਂ ਕਹਿੰਦਾ ਮੈਂ 6 ਮਹੀਨੇ ਦੇ ਵਿੱਚ ਵਿੱਚ ਮੇਰੇ ਵੀ ਰੀਮੂਵ ਕਰਨ ਦੀ ਕੋਸ਼ਿਸ਼ ਕਰੀ ਉਹਨਾਂ ਦਾ ਕਹਿਣਾ ਆ ਵੀ ਜੋ ਤੁਹਾਡੇ ਮੁੰਡੇ ਰੱਖੇ ਹੋਏ ਆ ਰਿਕਵਰੀ ਕਰਨ ਵਾਸਤੇ ਹਾਂਜੀ ਉਹਨਾਂ ਵੱਲੋਂ ਤੇ ਤੁਹਾਡੇ ਵੱਲੋਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਯਾਰੀਆਂ ਘਰੋਂ ਕੱਢਣ ਦੀਆਂ ਘਰ ਵਿੱਚ ਜਿੰਦੜਾ ਰੱਖ ਸਰ ਨਹੀਂ ਸਰ ਮੈਂ ਦੇਖੋ ਤੇ ਬਿਆਨਾਂ ਕੀਤਾ ਹੋਇਆ ਸਰ ਉਹਦਾ ਟਾਈਮ ਟਾਈਮ ਖਤਮ ਹੋਇਆ ਮੈਂ ਤੁਹਾਨੂੰ ਸ਼ੋਅ ਕਰ ਸਕਦਾ ਟਾਈਮ ਦਾ ਮੈਂ ਸਾਲ ਕੁੱਦੜਣਾ ਉਹਨਾਂ ਨੂੰ ਕਿਹਾ ਚਲੋ ਕਹਿੰਦੇ ਤੁਹਾਡੇ ਮੁੰਡੇ ਘਰ ਜਾ ਕੇ ਵੇਜਦੇ ਆ ਉਹ ਕਹਿੰਦੇ ਵੀ ਜਾਂ ਤਾਂ ਪੈਸੇ ਲੱਗਣ ਉਹ ਇੱਥੇ ਬੈਠੇ ਸਾਡੇ ਕੋਲ ਚਲੋ ਸਰ ਮੈਂ ਉਹਨਾਂ ਦੇ ਕਹਿਣ ਦੀ ਸਾਡੀ ਕੋਈ ਜ਼ਰੂਰ ਮੈਂ ਤਾਂ ਦਾਦਾ ਜੀ ਨੂੰ ਚਿੱਤ ਨਾਲ ਉਹਨਾਂ ਦਾ ਬਿਆਨੇ ਦਾ ਟਾਈਮ ਖਤਮ ਹੋਇਆ ਮੈਂ ਉਧਰ ਜਿੰਦਾ ਲਾ ਸਕਦਾ ਸੀ ਸਰ ਤੁਹਾਡੇ ਕੋਲ ਇਹ ਰਿਸਟਰੀ ਕਰਵਾ ਸਕਦੇ ਸਰ ਤੁਹਾਡੇ ਕੋਲ ਇਹ ਚੀਜ਼ ਤਾਂ ਰਾਈਟ ਹੈਗਾ ਕਿਸੇ ਦੇ ਘਰ ਜਾਂਦਾ ਲਾਉਣੇ ਨਹੀਂ ਨਹੀਂ ਸਰ ਮੈਂ ਰਿਸਟਰੀ ਕਰਵਾ ਸਕਦਾ ਨਹੀਂ ਤੁਸੀਂ ਕੰਨੇ ਨੂੰ ਮੈਂ ਜਾਂਦਾ ਲਾ ਸਕਦਾ ਸੀ ਨਹੀਂ ਸਰ ਮੈਂ ਤੁਸੀਂ ਜਿੱਦਾਂ ਕਹਿੰਨੇ ਹੋ ਸਰ ਵੀ ਮੈਂ ਜਿੰਦਾ ਉਦੋਂ ਨਾ ਲਾਇਆ ਸਰ ਇੱਕ ਗੱਲ ਹੋਰ ਪੁੱਛਣਾ ਚਾਹੁੰਦੇ ਜੋ ਤੁਹਾਡਾ ਫਾਈਨਾਂਸ ਹੈ ਕੀ ਇਹ ਰਿਸਟਰ ਹੈ ਹਾਂਜੀ ਸਰਕਾਰ ਵੱਲੋਂ ਮੰਨਤਾ ਭੋਗਿਆ ਸਾਰੇ ਇਸ ਲਈ ਟੈਕਸ ਭਰਦੇ ਆ ਠੀਕ ਹੈ ਹਾਂਜੀ ਠੀਕ ਹੈ ਸਰ ਧੰਨਵਾਦ ਓਕੇ ਸਰ